ਹਾਲ ਹੀ ਵਿੱਚ ਜਾਰੀ ਕੀਤੀ ਆਪਣੀ ਇੱਕ ਨਵੀਂ ਵੀਡੀਓ ਦੇ ਜ਼ਰੀਏ ਐਲੋਨ ਮਸਕ ਨੇ ਦੱਸਿਆ ਹੈ ਕਿ ਉਹਨਾਂ ਦਾ ਪਹਿਲਾ ਪ੍ਰਯੋਗ ਸਫਲ ਹੁੰਦਾ ਦਿਖਾਈ ਦੇ ਰਿਹਾ ਹੈ ਤੇ ਉਹਨਾਂ ਦੀ ਕੰਪਨੀ ਨਿਊਰਾਲਿੰਕ ਹੁਣ ਦੂਜੇ ਮਨੁੱਖੀ ਦਿਮਾਗ ਦੇ ਵਿੱਚ ਆਪਣੀ B C I chip install ਕਰਨ ਜਾ ਰਹੀ ਹੈ ਤੇ ਉਹਨਾਂ ਦਾ ਦਾਅਵਾ ਹੈ ਕਿ ਦੋ ਹਜ਼ਾਰ ਚੌਵੀ ਦੇ ਅੰਤ ਤੱਕ ਉਹ ਅੱਠ ਤੋਂ ਦਸ ਮਨੁੱਖੀ ਦਿਮਾਗਾਂ ਦੇ ਵਿੱਚ ਆਪਣੀ ਚਿਪ ਇੰਸਟਾਲ ਕਰ ਦੇਣਗੇ। ਇਹ ਨਿਊਰਾਲਿੰਕ ਹੈ ਕੀ ਤੇ ਨਿਊਰਾਲਿੰਕ ਦਿਮਾਗ ਵਿੱਚ ਚਿਪ ਇੰਸਟਾਲ ਕਰਕੇ ਸਾਬਿਤ ਕੀ ਕਰਨਾ ਚਾਹੁੰਦੀ ਹੈ ਤੇ ਜੇਕਰ ਇਹ ਪ੍ਰਯੋਗ ਪੂਰੀ ਤਰ੍ਹਾਂ ਸਫਲ ਹੁੰਦਾ ਹੈ ਤਾਂ ਦੁਨੀਆ ਤੇ ਇਸ ਦਾ ਕੀ ਅਸਰ ਪਵੇਗਾ, ਆਜੋ ਜਾਣਦੇ ਹਾਂ। ਐਲੋਨ ਮਸਕ ਆਪਣੀ ਦੂਰਦਰਸ਼ੀ ਸੋਚ ਤੇ ਲੋਕਾਂ ਦੀ ਸਮਝ ਤੋਂ ਬਾਹਰ ਦੀਆਂ ਗੱਲਾਂ ਕਰਨ ਕਰਕੇ ਹਮੇਸ਼ਾ ਚਰਚਾ ਵਿੱਚ ਰਹਿਣ ਵਾਲੇ ਇੱਕ ਬਿਜ਼ਨਸਮੈਨ, ਸਪੇਸਐਕਸ ਤੇ ਟੈਸਲਾ ਕੰਪਨੀ ਦੇ ਮਾਲਕ ਹਨ। ਦੋ ਹਜ਼ਾਰ ਸੋਲਾਂ ਵਿੱਚ ਐਲੋਨ ਮਸਕ ਨੇ ਸੱਤ ਵਿਗਿਆਨੀਆਂ ਦੀ ਟੀਮ ਨਾਲ ਮਿਲ ਕੇ B C I ਮਤਲਬ ਬ੍ਰੇਨ ਕੰਪਿਊਟਰ ਇੰਟਰਫੇਸ ਤੇ ਕੰਮ ਕਰਨਾ ਸਟਾਰਟ ਕੀਤਾ। ਸਾਲ ਦੋ ਹਜ਼ਾਰ ਤੇਈ ਵਿੱਚ ਇੱਕ ਬਾਂਦਰ ਉੱਤੇ ਸਫਲ ਪ੍ਰਯੋਗ ਤੋਂ ਬਾਅਦ ਐਲੋਨ ਮਸਕ ਦੀ ਕੰਪਨੀ ਨਿਊਰਾਲਿੰਕ ਨੇ ਅਮਰੀਕਾ ਦੀ ਗਵਰਨਮੈਂਟ ਤੋਂ ਇੱਕ ਮਨੁੱਖੀ ਸਰੀਰ ਉੱਤੇ ਇਸ ਚਿਪ ਦਾ ਪ੍ਰਯੋਗ ਕਰਨ ਦੀ ਮਨਜ਼ੂਰੀ ਮੰਗੀ। ਅਮਰੀਕਾ ਦੀ ਇੱਕ ਕੰਪਨੀ F D A ਨੇ ਨਿਊਰਾਲਿੰਕ ਨੂੰ ਉਹਨਾਂ ਦਸ ਲੋਕਾਂ ਉੱਤੇ ਪ੍ਰਯੋਗ ਕਰਨ ਦੀ ਮਨਜ਼ੂਰੀ ਦੇ ਦਿੱਤੀ ਜੋ ਕਿ ਪੈਰਾਲਾਈਜ਼ ਦੀ ਬਿਮਾਰੀ ਤੋਂ ਪੀੜਤ ਸਨ। ਜਦੋਂ ਪੈਰਾਲਾਈਜ਼ ਨਾਲ ਪੀੜਿਤ ਇੱਕ ਮਰੀਜ਼ ਉੱਤੇ ਇਸ ਦਾ ਪ੍ਰਯੋਗ ਕੀਤਾ ਗਿਆ ਤਾਂ ਦੇਖਿਆ ਗਿਆ ਕਿ ਉਹ ਬੈਠੇ-ਬੈਠੇ ਹੀ ਆਪਣਾ ਫੋਨ ਜਾਂ ਟੀਵੀ ਚਲਾ ਸਕਦਾ ਸੀ ਅਤੇ ਹੁਣ ਤੱਕ ਇਹ ਵੀ ਦੇਖਿਆ ਗਿਆ ਕਿ ਇਹ ਚਿੱਪ ਸਾਡੇ ਦਿਨ ਭਰ ਵਿੱਚ ਹੋਣ ਵਾਲੀਆਂ ਘਟਨਾਵਾਂ ਨੂੰ ਰਿਕਾਰਡ
ਕਰਦੀ ਹੈ ਤੇ ਹਮੇਸ਼ਾ ਲਈ ਯਾਦ ਰੱਖਦੀ ਹੈ।